ਉਹਨਾਂ ਦੀ ਪੋਜੀਸ਼ਨ ਸਟੇਬਲ ਹੈ ਕੱਲ੍ਹ ਨਾਲੋਂ ਸਾਰੀਆਂ ਰਿਪੋਰਟਸ ਦੇ ਵਿੱਚ ਕੁਛ ਨਾ ਕੁਛ ਇੰਪਰੂਵਮੈਂਟ ਹੀ ਆਈ ਹੈ ਉਹਨਾਂ ਨੇ ਕੱਲ ਅਸੀਂ ਸਿਰਫ ਰਿਕਵਰਡ ਤੇ ਰੱਖਿਆ ਸੀ ਅੱਜ ਸਟੇਰੇ ਹਲਕਾ ਸੈਮੀ ਸੋਲਿਡਸ ਬਣ ਤਾ ਵੀ ਹੈ ਇਹ ਕੋਈ ਉਹਨਾਂ ਦੀ ਪਿਸ਼ਾਬ ਦੀ ਰਿਪੋਰਟ ਬਾਕੀ ਹੈ ਕਿਉਂਕਿ ਉਹਨਾਂ ਨੇ ਅਜੇ ਸਵੇਰੇ ਪਿਸ਼ਾਬ ਕੀਤਾ ਨਹੀਂ ਹੈ ਉਸੇ ਦਾ ਇੰਤਜ਼ਾਰ ਹੈ ਜਿਸ ਤਰ੍ਹਾਂ ਇਹ ਪਿਸ਼ਾਬ ਕਰਨਗੇ ਉਹ ਟੈਸਟ ਕਰਕੇ ਕੋਈ ਡਿਸਾਈਜਨ ਜਿਵੇਂ ਹੋ ਤਾਂ ਨੌਲੇਜ ਆਨ ਕਹਿ ਰਹੇ ਕਿ ਮਹਾਪੰਚਾਇਤ ਦੇ ਕੀ ਉਹਨਾਂ ਵੀ ਠੀਕ ਰਹੇ ਸਰ ਉਹਨਾਂ ਦਾ ਪਰਸਨਲ ਡਿਸੀਜਨ ਹੈ ਉਹ ਕਹਿੰਦੇ ਮੇਰੀ ਸਿਹਤ ਨੂੰ ਜੋ ਮਰਜ਼ੀ ਹੋਵੇ ਮਿਲ ਜੀਏ ਕਾਨਫਰੈਂਸਿਸ ਹੈ ਉਹ ਮੈਂ ਕਰ ਨਹੀਂ ਕਰੀਆ ਸਜਿਤਰਾ ਕੀਡੋਮ ਲੈਵਲ 깔 보ਲ ਪਲੱਸ ਆ ਕੀ ਅਜੋਿਤ ਕੋਈ ਸੁਧਾਰ ਦਿਖਾਈ ਸਰ ਉਹ ਪਿਸ਼ਾਬ ਦੀ ਰਿਪੋਰਟ ਤੋਂ ਪਤਾ ਲੱਗੇਗਾ ਉਹ ਹਜੇ ਉਹਨਾਂ ਨੇ ਪਿਸ਼ਾਬ ਕੀਤਾ ਨਹੀਂ ਹਜੇ ਉਹਨਾਂ ਨੂੰ ਹਾਜਤ ਨਹੀਂ ਹੋਈ ਪਿਸ਼ਾਬ ਕਰਨ ਦੀ ਜਿੱਦਾਂ ਹੀ ਉਹ ਕਰਨਗੇ ਫਿਰ ਅਸੀਂ ਉਹਦੀ ਪਰੇ ਜਾਂਚ ਕਰਦੇ ਖਾਣਾ ਪੀਣਾ ਕੋਈ ਸ਼ੁਰੂ ਤਿਆ ਕਿਦਾਂ ਦੀ ਰਾਤ ਤੱਕ ਦਾ ਮੁਤੱਕੀ ਲਿਆ ਗਈ ਨਹੀਂ ਰਾਤ ਰਾਤ ਦਾਸੀ ਉਹਨਾਂ ਨੂੰ ਲਿਕੁਇਡਸ ਤੇ ਕੋਕੋਨਟ ਵਾਟਰ ਮੀਨ ਲੀਨ ਤਰ੍ਹਾਂ ਕਿਹਾ ਹੋਇਆ ਸੀਗਾ आईवी फ्लू चल रहे ਸੀਗੇ ਉਹਨਾਂ ਨੂੰ ਸਿਰੇ ਸੈਮੀਸੋਲ ਫੂਟਟਾ ਵੀ ਮਿਨਾਲ ਖੰਨਾਲੀ ਉਹਨਾਂ ਦਾ ਹਾਰਟ ਦਾ ਜਾਂਚ ਕਰਕੇ ਆਏ ਉਸ ਸਰ ਡਲੇਵਲ ਸਾਹ ਤੇ ਜੋ ਹਾਰਟ ਦਾ ਕੀ ਸਟੇਬਿਲੀਸ਼ਨ ਸਰ ਕੱਲ ਜਦ ਆਏ ਸੀ ਕਿ ਤੜੂੜੀ ਖਬਰਾੜ ਦੀ ਦਿੱਕਤ ਕਰ ਰਹੀ ਸੀ ਪਰ ਅਪਾ ECG ਕੀਤੀ ਤੇ ਅੱਗੇ ਟੈਸਟ ਕੀਤੇ ਜੋਕਰ ਠੀਕ ਆਏ ਨੇ ਤੇ ਅੱਜ ਵੀ ਮੈਂ ਉਹਨਾਂ ਦਾ ਬੀਪੀ ਤੇ ਸਾਰਾ ਧੜਕਣ ਵੇ ਦਾ ਚੈੱਕ ਕੀਤੀ ਸਭ ਕੁਝ ਠੀਕ ਹੈ ਐਂਡ ਹੀ ਲੁਕਸ ਸਟੇਬਲ ਤੇ ਉਹ ਡਾਈਟ ਵੀ ਆਪਣੀ ਬਿਧੀ ਐਕਸੈਪਟ ਕਰ ਪਾ ਰਹੇ ਨੇ ਤੇ ਮਾਨੂੰ ਕੋਈ ਦਿੱਕਤ ਨਹੀਂ ਹੈ। ਅੱਗੇ ਕੀ ਕਿ ਕਰ ਮੈਂ ਕਰ ਇਹਨਾਂ ਸਰ ਇਹਨਾਂ ਦੇ ਆਈਆ ਸੀ ਆਪਣਾ ਉਹਨਾਂ ਨੂੰ ਇੱਕ ਡਾਈਟ ਪਲਾਨ ਦਿੱਤਾ ਹੈ ਜਿਸ ਅਕੋਰਡਿੰਗ ਹੋ ਉਸ ਅਕੋਰਡਿੰਗ ਚੱਲਣਗੇ ਤੇ ਆਪਣੀ ਲਿਕুইਡਸ ਲੈ ਕੇ ਘਟੂ ਘਟ ਦਿਨ ਦੇ ਵਿੱਚ 22 ਲੀਟਰ ਦਾ ਇਨਟੇਕ ਉਹਨਾਂ ਦਾ ਆਪਾਂ ਪਲਾਨ ਕੀਤਾ ਹੈ ਤੇ ਇਸ ਅਕੋਰਡਿੰਗ ਨਾਲ ਦੀ ਨਾਲ ਹੌਲੀ ਹੌਲੀ ਆਨ ਲੇਖ ਦੋ ਤਿੰਨ ਚੋ ਸੈਮੀ ਸੋਲਿਡਸ ਤੇ ਵੀ ਸ਼ਿੱਖਤ ਹੋ ਜਾਣਗੇ ਪ੍ਰੋਪਰ ਤੇ ਉਹਨਾਂ ਦਾ ਹੁਣ ਆਪਾਂ گلوਕੋਜ਼ ਜਿਹੜਾ ਆਪਾਂ ਚੱਲਦਾ ਹੈ ਆਈਵੀ ਲਾਈਨ ਦੇ ਥਰੂ ਬਿਲਕੁਲ ਬੰਦ ਕਰਤਾ ਹੈ ਐਂਡ ਵਧਿਓ ਲiquids ਟੌਗਟ ਕਰ ਰਹੇ ਨੇ ਐਕਸੈਪਟ ਕਰ ਰਹੇ ਨੇ ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈਗੀ ਕੋਈ ਪੇਟ ਦੇ ਵਿੱਚ ਕੋਈ ਦਰਦ ਨਹੀਂ ਕੋਈ ਇਨਫੈਕਸ਼ਨ ਦੇ ਸਾਈਨ ਨਹੀਂ ਹੈਗਾ ਕੁਝ ਸਭ ਠੀਕ ਹੈ ਅਸਲ ਜਿਸ ਤਰ੍ਹਾਂ 133 ਦਿਨ ਦਾ ਲੰਬਾ ਸਮਾਂ ਉਹਨਾਂ ਦਾ ਸਟੇਬਲ ਹੋਣਾ ਆਰਗਨਸ ਕੀ ਨੇ ਆਪਣੇ ਸਟੇਬਲ ਹੋਣ ਨੂੰ ਬੋਡੀ ਦੇ ਕਿੰਨਾ ਸਮਾਂ ਲੱਗਦਾ ਸਿਰ ਬਹੁਤ ਕਿਸਮਤ ਦੀ ਗੱਲ ਹੈ ਕਿ ਉਹਨਾਂ ਦੇ ਸਾਰੇ ਆਰਗਨਸ ਠੀਕ ਫੰਕਸ਼ਨ ਕਰਦੇ ਸੀ ਲਗਭਗ ਠੀਕ ਕਰਦੇ ਸੀ ਕੋਈ ਇੱਕਦਮ ਖਾਸ ਪ੍ਰੋਬਲਮ ਨਹੀਂ ਸੀ ਸੀ ਸਿਰਫ ਫਾਸਟਿੰਗ ਕਰਕੇ ਜੋ ਮੈਨ ਬਲੋਡਿੰਗ ਮੈਕਸ ਕਿਟੋਨ ਲੈਵਲਸ ਦੀ ਹਲਕੀ ਉਹ ਵੀ ਜਿਵੇਂ ਉਹਨਾਂ ਨੇ ਕੁਝ ਮੂਰ ਰਹਿਣਾ ਸ਼ੁਰੂ ਕਰਤਾ ਹੈ ਤਾਂ ਉਹਦੇ ਨਾਲ ਉਹ ਕਿਟੋਨ ਲੈਵਲਸ ਵੀ ਠੀਕ ਹੋ ਜਾਂਦੇ ਜਿਸ ਤਰ੍ਹਾਂ ਕਮਜ਼ੋਰੀ ਜ਼ਿਆਦਾ ਹੁੰਦੀ ਹੈ ਜਿਹਦੇ ਚੇਰਦੇ ਜਾਂਦੇ ਨੇ ਜਾਂ ਜਿੰਨੇ ਆਪ ਵੀ ਉਹ ਸਾਡੇ ਸਾਰਾ ਲੰਘੇ ਕਿੰਨੇ ਦਿਨ ਚ ਠੀਕ ਹੋ ਸਰ ਇਸ ਲਈ ਸਰ ਅਸੀਂ ਉਹਨਾਂ ਨੂੰ ਗ੍ਰੇਡਡ ਫਿਜ਼ੀਓਥੈਰੇਪੀ ਵੀ ਐਡਵਾਈਸ ਕੀਤੀ ਹੈ ਆਪਣੇ ਫਿਜ਼ੀਓਥੈਰੇਪਿਸਟ ਨਾਲ ਉਹਨਾਂ ਦੀ ਕੰਸਲਟ ਕਰਵਾ ਕੇ ਉਹਨਾਂ ਨੇ ਸਾਰਾ ਸਮਝਾ ਦਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਕਰਨਾ ਹੈ ਫਿਲਹਾਲ ਤਾਂ ਉਹ ਚੱਲਣ ਵਾਲੀ ਪੋਜੀਸ਼ਨ ਵਿੱਚ ਨਹੀਂ ਹੈ ਅੱਜ ਉਹਨਾਂ ਨੂੰ ਟਾਈਮ ਲੱਗੇਗਾ ਉਸ ਪੋਜੀਸ਼ਨ ਤੱਕ ਪਹੁੰਚਣ। ਉਹਨਾਂ ਦੀ ਪੋਜੀਸ਼ਨ ਸਟੇਬਲ ਹੈ। ਕੱਲ੍ਹ ਨਾਲੋਂ ਸਾਰੀਆਂ ਰਿਪੋਰਟਸ ਦੇ ਵਿੱਚ ਕੁਛ ਨਾ ਕੁਛ ਇੰਪਰੂਵਮੈਂਟ ਹੀ ਆਈ ਹੈ। ਉਹਨਾਂ ਨੇ ਕੱਲ ਅਸੀਂ ਸਰਫ ਰਿਪੋਰਟ ਤੇ ਰੱਖਿਆ ਸੀ। ਅੱਜ ਸਵੇਰੇ ਹਲਕਾ ਸੈਮੀ ਸੋਲਿਡਸ ਮੁੱਤਤਾ ਵੀ ਆਇਆ ਹੈ। ਇੱਕ ਉਹਨਾਂ ਦੀ ਪਿਸ਼ਾਬ ਦੀ ਰਿਪੋਰਟ ਬਾਕੀ ਹੈ। ਕਿਉਂਕਿ ਉਹਨਾਂ ਨੇ ਹਜੇ ਸਵੇਰੇ ਪਿਸ਼ਾਬ ਕੀਤਾ ਨਹੀਂ ਹੈ। ਉਸੇ ਦਾ ਇੰਤਜ਼ਾਰ ਹੈ ਜਿਸ ਤਰ੍ਹਾਂ ਇਹ ਪਿਸ਼ਾਬ ਕਰਨਗੇ ਉਹ ਟੈਸਟ ਕਰਕੇ ਕੋਈ ਡਿਸੀਜਨ। ਜਿਵੇਂ ਹੋ ਤਾਂ ਨੋਲੇਜ ਆਨ ਕਹਿ ਰਹੇ ਕਿ ਮਹਾਪੰਚਾਇਤ ਦੀ ਵੀ ਉਹਨਾਂ ਲਈ ਠੀਕ ਹੈ ਸਰ ਉਹਨਾਂ ਦਾ ਪਰਸਨਲ ਡਿਸੀਜਨ ਹੈ ਉਹ ਕਹਿੰਦੇ ਮੇਰੀ ਸਿਹਤ ਨੂੰ ਜੋ ਮਰਜ਼ੀ ਹੋਵੇ ਮਿਲ ਜੀਏ ਕਾਨਫਰੈਂਸਿਸ ਹੈ ਉਹ ਮੈਂ ਕਰ ਨਹੀਂ ਕਰੀਗਾ ਅੱਜ ਜਿੰਨਾ ਕਿਡਨ ਲੈਵਲ ਕੱਲ ਬੋਰ ਪਲਸ ਆ ਜਦੋਂ ਕੋਈ ਸੁਧਾਰ ਦਿਖਾਈ ਸਰ ਉਹ ਪਿਸ਼ਾਬ ਦੀ ਰਿਪੋਰਟ ਤੋਂ ਪਤਾ ਲੱਗੇਗਾ ਉਹ ਹਜੇ ਉਹਨਾਂ ਨੇ ਪਿਸ਼ਾਬ ਕੀਤਾ ਨਹੀਂ ਹਜੇ ਉਹਨਾਂ ਨੂੰ ਹਾਜਤ ਨਹੀਂ ਹੋਈ ਪਿਸ਼ਾਬ ਕਰਨ ਦੀ ਜਿੱਦਾਂ ਹੀ ਉਹ ਕਰਨਗੇ ਫਿਰ ਅਸੀਂ ਉਹਦੀ ਪਰੇ ਜਾਂਚ ਕਰਦੇ ਹਾਂ ਖਾਣਾ ਪੀਣਾ ਕੋਈ ਸ਼ੁਰੂ ਕੀਤਾ ਹੈ ਕਿੰਦਾਂ ਦੀ ਰਾਤ ਤੱਕ ਦਾ ਉਦੱਕੀ ਲਿਆ ਗਈ ਨਹੀਂ ਰਾਤ ਰਾਤ ਦਾ ਸੀ ਉਹਨਾਂ ਨੂੰ ਲਿਕੁਇਡਸ ਤੇ ਕੋਕੋਨਟ ਵਾਟਰ ਮੀਨ ਲੀਂ ਤੇ ਰੱਖਿਆ ਹੋਇਆ ਸੀਗਾ आईवी फ्लू चल रहे ਸੀਗੇ ਉਹਨਾਂ ਨੂੰ ਸਿਰੇ ਸੈਮੀ ਸੋਲਿਡ ਫੋਮ ਦਿੱਤਾ ਵੀ। ਮੀਨਾਲ ਖੰਡਾ ਜੀ ਉਹਨਾਂ ਦਾ ਹਾਰਟ ਦਾ ਜਾਂਚ ਕਰਕੇ ਆਏ। ਉਹ ਸਰ ਡਲੇਵਰ ਸਾਹ ਤੇ ਜੋ ਹਾਰਟ ਦਾ ਕੀ ਕਸਟਮ ਪੋਜੀਸ਼ਨ। ਸਰ ਕੱਲ ਜਦ ਆਈਸੀਜੀ ਤੇ ਥੋੜੀ ਘਬਰਾਹਟ ਦੀ ਦਿੱਕਤ ਕਹੇ ਰਹੀ ਸੀ ਪਰ ਅਪਾ ਈਸੀਜੀ ਕੀਤੀ ਤੇ ਅੱਗੇ ਟੈਸਟ ਕੀਤੇ ਜੋਕਰ ਠੀਕ ਆਏ ਨੇ। ਤੇ ਅੱਜ ਵੀ ਮੈਂ ਉਹਨਾਂ ਦਾ ਬੀਪੀ ਤੇ ਸਾਰਾ ਧੜਕਨ ਵੇ ਦਾ ਚੈੱਕ ਕੀਤੀ ਹੈ ਸਭ ਕੁਝ ਠੀਕ ਹੈ ਐਂਡ ਹੀ ਲੁੱਕਸ ਸਟੇਬਲ ਤੇ ਉਹ ਡਾਈਟ ਵੀ ਆਪਣੀ ਵਿਧੀ ਐਕਸੈਪਟ ਕਰ 파 ਰਹੇ ਨੇ ਤੇ ਮੰਨੂ ਕੋਈ ਦਿੱਕਤ ਨਹੀਂ ਹੈ। ਅਕਜੀ ਕਿ ਕਿ ਮੈਂ ਕਰਾ। ਸਾਰੇ ਉਹਨਾਂ ਦੇ ਆਈਆ ਸੀ ਆਪਣਾ ਉਹਨਾਂ ਨੂੰ ਇੱਕ ਡਾਈਟ ਪਲਾਨ ਦਿੱਤਾ ਹੈ ਜਿਸ ਅਕੋਰਡਿੰਗ ਉਹ ਅਕੋਰਡਿੰਗ ਚੱਲਣਗੇ ਤੇ ਆਪਣੀ ਲਿਕুইਡਸ ਲੈਣ ਕੇ ਘਟੂ ਘਟ ਦਿਨ ਦੇ ਵਿੱਚ 2 ਲੀਟਰ ਦਾ ਇਨਟੇਕ ਉਹਨਾਂ ਦਾ ਆਪਾਂ ਪਲਾਨ ਕੀਤਾ ਹੈ। ਤੇ ਇਸ ਅਕੋਰਡਿੰਗ ਨਾਲ ਦਿਨ ਨਾਲ ਹੌਲੀ ਹੌਲੀ ਆਨ ਅਲ ਇੱਕ ਦੋ ਦਿਨ ਚੋ ਸੈਮੀ ਸੋਲਿਡਸ ਤੇ ਵੀ ਸ਼ਿਫਟ ਹੋ ਜਾਣਗੇ ਪ੍ਰੋਪਰ ਤੇ ਉਹਨਾਂ ਦਾ ਉਹਨਾਂ ਦਾ ਗਲੂਕੋਜ਼ ਜਿਹੜਾ ਆਪਾਂ ਚੱਲਦਾ ਹੈ ਆਈਵੀ ਲਾਈਨ ਦੇ ਥਰੂ ਬਿਲਕੁਲ ਬੰਦ ਕਰਤਾ ਹੈ। ਐਂਡ ਵਧਿਓ ਲਿਕਵਿਡ ਟੋਲਰਡ ਕਰ ਰਹੇ ਨੇ ਐਕਸੈਪਟ ਕਰ ਰਹੇ ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈਗੀ ਕੋਈ ਪੇਟ ਦੇ ਵਿੱਚ ਕੋਈ ਦਰਦ ਨਹੀਂ ਕੋਈ ਇਫੈਕਸ਼ਨ ਦਾ ਸਾਈਨ ਨਹੀਂ ਹੈਗਾ ਕੁਝ ਸਭ ਠੀਕ ਹੈ ਅਸਲ ਇਸ ਤਰ੍ਹਾਂ 131 ਦਿਨ ਦਾ ਨੰਬਾਸਮਾ ਹੁੰਦਾ ਮਾ ਉਹ ਬੜਾ ਸਟੇਬਲ ਮੂਡ ਨੂੰ ਆਰਗੈਨਿਕ ਨਹੀਂ ਆਪਣੇ ਸਟੇਬਲ ਮੂਡ ਨੂੰ ਬੋਡੀ ਦੇ ਕਿੰਨਾ ਸਮਰ ਸਿਰ ਬਹੁਤ ਕਿਸਮਤ ਦੀ ਗੱਲ ਹੈ ਕਿ ਉਹਨਾਂ ਦੇ ਸਾਰੇ ਆਰਗਨਸ ਠੀਕ ਫੰਕਸ਼ਨ ਕਰਦੇ ਸੀ ਲਗਭਗ ਠੀਕ ਕਰਦੇ ਸੀ ਕੋਈ ਇੱਕਦਮ ਖਾਸ ਪ੍ਰੋਬਲਮ ਨਹੀਂ ਸੀ ਸੀ ਸਿਰਫ ਫਾਸਟਿੰਗ ਕਰਕੇ ਜੋ ਮੇਨ ਬਲੋਡਿੰਗ ਮੈਕਸ ਕਿਉਂ ਕਿ ਟੋਨ ਲੈਵਲ ਦੀ ਹੁੰਦੀ ਉਹ ਵੀ ਜਿਵੇਂ ਉਹਨਾਂ ਨੇ ਕੁਝ ਮੂਰ ਰੱਖ ਲੈਣਾ ਸ਼ੁਰੂ ਕਰਤਾ ਹੈ ਤਾਂ ਉਹਦੇ ਨਾਲ ਉਹ ਕਿਟੋਨ ਲੈਵਲਸ ਵੀ ਠੀਕ ਹੋ ਜਾਂਦੇ ਜਿਸ ਤਰ੍ਹਾਂ ਕਮਜ਼ੋਰੀ ਜ਼ਿਆਦਾ ਹੁੰਦੀ ਉਹ ਦੇ ਚੇਦ ਜਾਂ ਜੰਦਗੀ ਆਪ ਵੀ ਉਹ ਸਾਡੇ ਸਾਰਾ ਲੰਘੇ ਕਿੰਨੇ ਦਿਨ ਚ ਠੀਕ ਹੋ ਸਰ ਇਸ ਲਈ ਸਰ ਅਸੀਂ ਉਹਨਾਂ ਨੂੰ ਗ੍ਰੇਡਡ ਫਿਜ਼ੀਓਥੈਰੇਪੀ ਵੀ ਐਡਵਾਈਸ ਕੀਤੀ ਹੈ ਆਪਣੇ ਫਿਜ਼ੀਓਥੈਰੇਪਿਸਟ ਨਾਲ ਮਾਦੀ ਕੰਸਲਟ ਕਰਵਾ ਕੇ ਉਹਨਾਂ ਨੇ ਸਾਰਾ ਸਮਝਾ ਦਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਕਰਨਾ ਹੈ ਫਿਲਹਾਲ ਤਾਂ ਉਹ ਚੱਲਣ ਵਾਲੀ ਪੋਜੀਸ਼ਨ ਵਿੱਚ ਮੰਗੇ ਹੈ ਅਜੀ ਉਹਨਾਂ ਨੂੰ ਟਾਈਮ ਲੱਗੇਗਾ ਉਸ ਪੋਜੀਸ਼ਨ ਤੱਕ ਪਹੁੰਚਣੇ